ਬਾ ਮਾਰਦੇ ਮਗਰ ਲੈਣ। ਕਿਆ ਬਾਤ, ਬਸ ਓਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਉਹ ਨੋਟ ਕਰਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਸੱਜਣੋ ਇਸ ਵੇਲੇ ਭਾਉ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਹਾਜ਼ਰ ਆ। ਅੱਜ ਤੁਹਾਨੂੰ ਚਾਰ ਪੰਜ ਐਨੀਮਲ ਵੀਡੀਓ ਦੇ ਵਿੱਚ ਵਿਖਾਉਣੇ ਆ ਸੱਜਣੋ, ਨੀਲੀ ਰਾਵੀ ਦੀਆਂ ਮਈਆਂ। ਤੇ ਮੰਨ ਕੇ ਚੱਲੋ ਵੀ ਸਾਰੀਆਂ ਹੀ ਨੀਲੀ ਰਾਵੀ ਦਾ ਪੱਖ ਰੱਖਦੀਆਂ, ਅੱਜ ਕੋਈ ਮੋਹਰਾ ਦੀ ਨਹੀਂ ਕਹਿ ਸਕਦੇ। ਆ ਵੀ ਕੱਟੀ ਨੀਲੀ ਰਾਵੀ ਦੀਆਂ ਸਾਰੀਆਂ ਨਿਸ਼ਾਨੀਆਂ ਹੀ ਕਵਰ ਕਰਦੀ ਹੈ। ਇੱਕ ਆਹ ਮੈਂਹ ਆ ਗਈ, ਇਹਦਾ ਵੀ ਸਿੰਗ ਸੁੰਗ ਬਹੁਤ ਹੀ ਚੰਗਾ। ਤੇ ਰਿਕਵੈਸਟ ਬੇਨਤੀ ਰਹਿੰਦੀ ਹੈ ਕਿ ਸੱਜਣੋ ਕੋਈ ਵੀ ਪਸ਼ੂ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ। ਵੇਖੋ ਕੱਟੀ। ਤੇ ਇੱਕ ਰਿਕਵੈਸਟ ਬੇਨਤੀ ਅੱਜ ਤੁਹਾਡੇ ਸਾਹਮਣੇ ਇਹ ਆ ਕਿ ਆਪਾਂ ਫੇਸਬੁੱਕ ਪੇਜ ਜਿਹੜਾ ਸੱਜਣੋ Sandhu Dairy Farm ਇਕਵੰਜਾ ਚੁਰੰਜਾ ਦੇ ਨਾਂ ਤੇ ਹੀ ਚਲਾ ਲਿਆ, ਤੇ ਜਿਹੜੇ ਭਰਾ ਵੀ YouTube ਤੇ ਇੰਨਾ ਪਿਆਰ ਸਤਿਕਾਰ ਦਿੰਦੇ ਹੋ ਸੱਜਣੋ, ਫੇਸਬੁੱਕ ਤੇ ਸਰਚ ਕਰ ਲਿਓ। ਅਗਰ ਪੇਜ ਉਹ ਹਜੇ ਨਵਾਂ ਵਾ, ਛੋਟਾ ਵਾ, ਤੇ ਜੇ ਕਿਸੇ ਨੂੰ ਨਹੀਂ ਵੀ ਮੰਨ ਲਓ ਲੱਭਦਾ ਫੋਲੋ ਕਰਨ ਲਈ ਤਾਂ ਮੈਸੇਜ ਕਰ ਦਿਓ, ਤੁਹਾਨੂੰ ਲਿੰਕ ਵੀ ਸੈਂਡ ਕਰ ਦਿਆਂਗੇ। ਤੇ ਬਾਕੀ ਹੋ ਸਕਿਆ ਤਾਂ ਇੱਥੇ ਲਾਈਵ ਵੀ ਕਰਾਂਗੇ ਉਸੇ ਪੇਜ ਤੇ। ਤੇ ਆ ਜਾਓ, ਇੰਨੀ ਕੁ ਰਿਕਵੈਸਟ ਬੇਨਤੀ ਕਬੂਲ ਕਰਿਓ, ਕਿਉਂਕਿ ਫੇਸਬੁੱਕ ਪੇਜ ਦੀ ਵੀ ਥੋੜ੍ਹੀ ਜਿਹੀ ਪਕੜ ਆ ਜਿਹੜੀ ਸੱਜਣੋ ਤੁਹਾਡੇ ਪਿਆਰ ਸਦਕਾ ਮਜ਼ਬੂਤ ਕਰ ਲਈਏ। YouTube ਤੇ ਤੁਸੀਂ ਬਹੁਤ ਪਿਆਰ ਸਤਿਕਾਰ ਦਿੰਦੇ ਆ, ਤੁਹਾਡੇ ਦਿਲੋਂ ਰਿਣੀ ਆ। ਤੇ ਫੇਸਬੁੱਕ ਵੀ ਜਾ ਕੇ ਮੇਰੇ ਭਰਾ ਕਰਿਓ ਸਰਚ ਤੇ ਕਰ ਲਿਓ ਫੋਲੋ, ਧੰਨਵਾਦ ਹੋਊਗਾ। ਆਜੋ ਲਈਏ ਜਾਣਕਾਰੀ ਭਾਊ ਤੋਂ ਤੇ ਪਸ਼ੂ ਚਲਾ ਚਲੂ ਕੇ ਵੇਖੀਏ, ਨਾਲੇ ਰੇਟ ਰੂਟ ਜਾਣਦੇ ਆ, ਕਿੰਨਾ ਦੁੱਧ ਵਾਦਾ, ਕਿਹੜਾ ਕਿਹੜਾ ਸੂਆ ਕਰਮ ਵਾਲੀਆਂ ਸੂੰਦੀਆਂ ਇਹ ਮੱਝਾਂ ਜਿਹੜੀਆਂ ਅੱਜ ਭਾਊ ਕੋਲੇ ਹਾਜ਼ਰ ਆ। ਪਿਛਲਾ ਮਾਲ ਆ ਜਿਹੜਾ ਸੱਜਣੋ ਉਹ ਵਿਕ ਚੁੱਕਿਆ, ਵਿਕ ਕੇ ਆਪੋ ਆਪਣੇ ਟਿਕਾਣਿਆਂ ਤੇ ਕਰਮਾਂ ਵਾਲਾ ਪਹੁੰਚ ਚੁੱਕਿਆ। ਤੇ ਆਜੋ ਲਈਏ ਜਾਣਕਾਰੀ ਭਾਊ ਸੁਖਦੇਵ ਵਲਟੋਹੇ ਵਾਲੇ ਕੋਲੋਂ।
ਭਾਊ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ, ਚੜ੍ਹਦੀ ਕਲਾ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬੜੀ ਕਿਰਪਾ ਕੁਲਦੀਪ ਸਿੰਘ, ਐ ਬੜੀ ਮਿਹਰ ਆ।
ਤੇ ਐਡਰੈਸ ਆਪਣਾ?
ਐਡਰੈਸ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ। ਨੰਬਰ ਹੈਗਾ ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੱਤੀ। ਤੇ ਐਡਰੈਸ ਆਪਣਾ ਇਹ ਆ ਵੀ ਬਾਬਾ ਭਾਈ ਚੜੂ ਸਾਹਿਬ ਦਾ ਗੁਰਦੁਆਰਾ ਵਲਟੋਹੇ ਵੱਡਾ, ਉੱਥੋਂ ਆਣ ਕੇ ਪੁੱਛ ਲੈਣਾ, ਸੰਧੂਆਂ ਦੀਆਂ ਬਾਈਕਾਂ ਤੇ ਜਾਣਾ।
ਠੀਕ ਆ, ਆਪਣਾ ਬਾਹਰ ਖੇਤਾਂ 'ਚ ਘਰ ਆ,
ਆ ਖੇਤਾਂ 'ਚ ਘਰ ਆ, ਪੱਤੀ ਦਿਓਲਾਂ ਦੀ ਨਾਲ ਲੱਗਦੀ ਆਪਣੀ
ਪੱਤੀ ਦਿਓਲਾਂ ਦੀ ਲੱਗਦੀ, ਸੰਧੂਆਂ ਦੀਆਂ ਬਾਈਕਾਂ ਆ ਗਈਆਂ।
ਸੰਧੂਆਂ ਦੀਆਂ ਬਾਈਕਾਂ।
ਤੇ ਭਾਊ ਸੁਖਦੇਵ ਫਿਰ ਅੱਜ ਟੀ ਸ਼ਰਟ ਪਜਾਮਾ ਪਜੂਮਾ ਅੱਜ ਐਡਰੈਸ ਜੀ ਚੇਂਜ ਨਹੀਂ ਕਰਿਆ ਆ ਕਿ ਬਾਹਰੋਂ ਬੂਰੋਂ ਤਾਂ ਨਹੀਂ ਭੇਜਤੇ ਸ਼ੇਰ ਨੇ?
ਅੱਜ ਮੈਂ ਕਿਹਾ ਕੋਈ ਨਹੀਂ, ਚਲ ਇਸ ਤਰ੍ਹਾਂ ਹੀ ਮਿਲ ਮਲ ਜਾਂਦੇ ਪਾ ਲਈ
ਹਾਏ ਨਹੀਂ, ਠੀਕ ਆ। ਤੇ ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਬੜੀ ਕਿਰਪਾ ਐ ਚੜ੍ਹਦੀ ਕਲਾ।
ਤੇ ਭਾਊ ਆਹ ਮੱਝ ਦਾ ਕਿਹੜਾ ਸੂਆ?
ਇਹਦਾ ਸੂਆ ਦੂਜਾ ਅੱਜ ਗਿਣ ਲੈ, ਕੋਈ ਤੀਜਾ ਗਿਣ ਲੈ, ਤੀਜਾ ਹੀ ਹੋਊਗਾ ਘਰ ਵਾਲੇ ਦੂਜਾ ਦੇ ਆ, ਤੀਜਾ ਹੋਊ ਕੁਲਦੀਪ ਸਿੰਘ।
ਤੀਜਾ ਹੋਊਗਾ ਹਨਾ?
ਮੈਂ ਬੜੀ ਵੱਡੀ ਆ, ਆਪਾਂ ਪਰਸੋਂ ਮਾਲ ਪਾਇਆ ਸੀ, ਉਹ ਵੀ ਮੈਂ ਸਿਰਾ, ਤੇ ਅੱਜ ਫੇਰ ਪੰਜ ਛੇ ਮਹੀਂ ਆਪਾਂ ਲਿਆਂਦੀਆਂ, ਮਹੀਂ ਤਾਂ ਲਿਆਂਦੀਆਂ ਅੱਠ, ਵਿੱਚੋਂ ਮਾਲ ਵਿਕ ਗਿਆ।
ਠੀਕ ਆ, ਬਹੁਤ ਵੱਡਾ ਕੱਦ ਕਾਠ ਆ। ਹਾਂ ਵਾਕਿਆ ਹੀ। ਠੀਕ ਆ, ਵਿੱਚੋਂ ਵੈਗੀਆਂ।
ਹਾਂ, ਤੇ ਮਹੀਂ ਵਿੱਚ ਆਪਣੇ ਵਿਕੀਆਂ ਵੀ ਆ ਕੁਛ ਜਾਣੀਆਂ ਅਜੇ।
ਠੀਕ ਆ, ਉਹ
ਹਾਂ, ਤੇ ਦੋ ਤਰੀਕ ਨੂੰ ਨੀਲੀ ਰਾਵੀ ਮੈਂ ਵੱਡੀ ਜਾਣੀ।
ਪੈਸੇ ਉਹਨਾਂ ਨੇ ਪਾਤੇ ਹਨਾ?
ਹਾਂ, ਵੀਹ ਹਜ਼ਾਰ ਰੁਪਈਆ ਵੀਰ ਨੇ ਪਾਤਾ, ਤੇ ਬਾਕੀ ਉਹ ਆਂਦਾ ਤੈਨੂੰ ਪਹਿਲੀ ਤਰੀਕ ਨੂੰ ਪਾਉਂਗਾ ਤੇ ਦੋ ਨੂੰ ਕੱਲ ਦੇ।
ਅੱਛਾ ਠੀਕ ਆ, ਬਾਹਰ ਆ ਵੀਰ?
ਹਾਂਜੀ, ਬਾਹਰ ਆ ਵੀਰ, ਤੇ ਮੈਂ ਜਾਣੀ ਆ ਹਰਿਆਣੇ ਚ ਆਪਣੀ।
ਓਕੇ, ਹਰਿਆਣੇ ਚ ਨੀਲੀ ਰਾਵੀ ਜਿਹੜੀ ਇੱਕ ਨੰਬਰ ਤੇ ਵਿਖਾਤੀ ਸੀ।
ਹਾਂ, ਇੱਕ ਨੰਬਰ ਤੇ ਵੱਡੀ ਮੈਂ।
ਤੇ ਭਾਊ ਇਹ ਤੀਜਾ ਸੂਆ, ਤੇ ਕਿੰਨੇ ਟਾਈਮ ਦੀ ਸੂਈ ਆ?
ਹਾਂਜੀ, ਇਹਨੂੰ ਜੀ ਚੌਥਾ ਦਿਨ ਹੋਇਆ ਸੂਈ ਨੂੰ, ਤੇ ਤੇਰਾਂ ਕਿਲੋ ਬੌਲੇ ਤੇ ਚੱਲਦੀ ਮੈਂ।
ਠੀਕ ਆ, ਤੇਰਾਂ ਕਿਲੋ ਕਰਮ ਵਾਲੀ ਕੋਲੇ ਹੁਣ ਹਾਜ਼ਰ ਆ,
ਹਾਜ਼ਰ ਦੋ ਟਾਈਮ ਚੋ ਕੇ ਖੜੇ ਕੋਈ
ਜਿੰਨੇ ਲੈਣੀ ਉਹ ਆਪਦੀ ਚੂਵੇ, ਭਾਵੇਂ ਚਾਰ ਡੰਗ ਚੋਈ ਜਾਵੇ ਆ।
ਚਾਰ ਡੰਗ ਚੋਵੇ ਕੋਈ, ਇੱਥੇ ਜੇ ਮਾੜੀ ਆ ਤੇ ਰਹਿਣ ਦੇਵੇ, ਚੰਗੀ ਆ ਤੇ ਲੈ ਜੀ।
ਹਾਂ ਲੈ ਜੇ ਜੇ ਦਿਲ ਲੱਗੇ ਤਾਂ।
ਹਾਂ ਹਾਂ,
ਤੇ ਭਾਊ ਜੀ ਬੱਚਾ ਇਹਦੇ ਕੋਲੇ ਆ ਜਿਹੜੀ ਬੈਠੀ ਆ ਕੱਟੀ, ਠਾਂ ਹੈ ਯਾਰ, ਕੱਟੀ ਬਹੁਤ ਸੋਹਣੀ ਨੂੰ ਜਨਮ ਦਿੱਤਾ ਇਹਨੇ ਕਰਮ ਵਾਲੀ ਨੇ।
ਕੱਟੀ ਆਵੇ ਨੀਲੀ ਦਾ ਵੀ ਮਗਰ ਕੱਟੀ
ਵੇਖਿਓ ਸੱਜਣੋ, ਚਾਰ ਪੰਜ ਦਿਨ ਦੀ ਸੂਈ ਮੈਂ, ਮਗਰ ਕੱਟੀ।
ਇਧਰ ਪਿੱਛਾ ਆਵੇ ਕੱਟੀ ਦਾ ਕੁਲਦੀਪ ਸਿੰਘ,
ਹਾਂ ਨਹੀਂ ਚੰਗੀ ਆ ਵਿਚਾਰੀ ਹਨਾ, ਕੱਟੀ ਵੀ ਟੌਪ ਦੀ ਬਣ ਜਾਣੀ ਆ।
ਟੌਪ ਦੀ ਟੌਪ
ਤੇ ਭਾਊ ਜੀ ਕੱਢੋ ਬਾਹਰ ਇਹਨੂੰ। ਤੇ ਭਾਊ ਚੋਣ ਚਾਣ ਤਾਂ ਸਿਰਾ ਜਮਾ ਹਨਾ, ਥਣ ਬਹੁਤ ਕੰਮ ਦਾ।
ਸਿਰਾ ਸਿਰਾ ਮਾਰ। ਹਾਂ, ਮਾੜੀ ਮੈਂ ਲੈਣੀ ਨਹੀਂ ਆਪਾਂ ਚੋਣ।
ਦੇਖੋ ਸੱਜਣੋ, ਨੀਲੀ ਰਾਵੀ ਦਾ ਪੱਖ ਰੱਖਦੀ ਆ ਮੱਝ, ਤੇ ਲੇਵਾ ਭਾਂਡਾ ਬਹੁਤ ਹੀ ਚੰਗਾ। ਕਰੋ ਚੈੱਕ ਤੋਰਾ, ਪੂਰੀ ਨਿੱਗਰ ਤੇ ਪਲੀ ਸੰਭੀ ਵਜਨ ਵਾਲੀ ਮੈਂ ਆ ਸੱਜਣੋ, ਕੋਈ ਐ ਨਹੀਂ ਹੈਗਾ।
ਕੁਲਦੀਪ ਸਿੰਘ ਗਰੰਟੀ ਬੰਦਾ ਘਰ ਵਾਲਾ ਦਿੰਦਾ ਜੇ ਮੇਰੀ ਮੈਂ ਸੋਲਾਂ ਕਿਲੋ ਦੁੱਧ ਨਾ ਦੇ ਦੇ ਤੇ ਸੋਲਾਂ ਤੋਂ ਮੈਂ ਟੱਕੂਗੀ ਮੇਰੇ ਸਾਹ
ਅੱਛਾ ਵੀ ਜਿੰਨਾ ਤੈਨੂੰ ਮਾਣ ਇਹਦੇ ਤੇ
ਮਾਂ ਨੇ ਤੇ ਕਿਤੇ ਚਵਾਈ
ਹੱਦੋਂ ਪਰੇ।
ਆ ਸੱਤ ਵਜੇ ਮੈਂ ਜਾ ਕੇ ਚੋਈ ਆ ਕੁਲਦੀਪ ਸਿੰਘ, ਫੇਰ ਮੈਂ ਬੱਚਾ ਲਾਇਆ ਪਸੰਦ ਵੀ ਆ ਉਹਨੇ।
ਠੀਕ ਆ,
ਮੈਂ ਨਾ ਬੱਚਾ ਜਦੋਂ ਮੈਂ ਗੱਡੀ ਤੋਂ ਲਾਈ ਆ, ਬੱਚਾ ਫੇਰ ਥੱਲੇ ਪੈ ਗਿਆ, ਅੱਜ ਹੀ ਲਿਆਂਦੀ ਹੈ।
ਠੀਕ ਆ, ਓਕੇ।
ਹਾਂ,
ਤੇ ਹੁਣ ਇਹਦੀਆਂ ਧਾਰਾਂ ਧੂਰਾਂ ਵਿਖਾਉਣੀਆਂ?
ਵਿਖਾ ਦਿੰਦੇ ਲਿਆ ਕੱਟੀ ਖੋਲ।
ਲਿਆ ਸ਼ੇਰਾ ਕੱਟੀ ਛੱਡ ਕੇ ਪੁੱਤ। ਵੇਖੋ ਸੱਜਣੋ, ਪਿੱਛੇ ਪੁੱਛੇ ਦੀ ਪੂਰੀ ਨਿੱਗਰ ਤੇ ਸਿੰਗ ਜ਼ਰੂਰ ਥੋੜਾ ਜਿਹਾ ਨਾ ਚੱਕ ਕੇ ਮੋੜਿਆ ਇਹਨੇ, ਤੇ ਬਾਕੀ ਬਾਡੀ ਦੇ ਹਿਸਾਬ ਨਾਲ ਪੂਰਾ ਸੱਜਣੋ ਜੱਚਦਾ ਸਿੰਗ ਕਰਮ ਵਾਲੀ ਨੂੰ। ਤੇ ਆ ਆ ਗਈ ਇਹਦੇ ਕੋਲੇ ਜਿਹੜੀ ਕੱਟੀ ਨੂੰ ਇਹਨੇ ਜਨਮ ਦਿੱਤਾ। ਵੇਖੋ, ਟੌਪ ਦੇ ਟੀਕੇ ਲਵਾਇਓ, ਕੱਦ ਵਾਲੀ ਮੈਂ ਆ ਤੇ ਸੋਹਣੇ ਬੱਚੇ ਲਾ ਜੂਗੀ। ਜਿਹੋ ਜਿਹੇ ਟੀਕੇ ਲਵਾਤੇ ਤੁਸੀਂ। ਚਵਾਈ ਤਾਂ ਮੇਰੇ ਹਿਸਾਬ ਨਾਲ ਸਿਰਾ ਹੀ ਆ, ਜਦੋਂ ਭਾਊ ਨੇ ਬੱਚਾ ਲਾਤਾ ਨਾ ਤੇ ਇਹ ਸੋਚ ਲਿਆ ਕਰੋ ਵੀ ਚਵਾਈ ਵੱਲੋਂ ਨਹੀਂ ਮਾੜੀ ਮੈਂ।
ਹਾਂ,
ਵੇਖੋ ਕਿਆ ਬਾਤਾਂ। ਤੇ ਭਾਊ ਚਾਰੂ ਚੂਰੂ ਚੰਗੀ ਆ?
ਬੜੀ ਜ਼ਿਆਦੀ ਰਾਜੀ ਮੈਂ ਤਾਂ ਹੀ ਆ।
ਠੀਕ ਆ। ਰਾਜੀ ਵੀ ਮੈਂ ਤਾਂ ਹੀ, ਨਾੜਾਂ ਬੜੀਆਂ ਲੇਵੇ ਲੂਵੇ ਤੇ ਸਰੀਰ ਤੇ ਵੀ ਨਾੜਾਂ ਬਹੁਤ ਆ ਇਹਦੇ।
ਆ ਵੇਖ ਨਾੜਾਂ ਤੇ ਨਾੜਾਂ ਚੱਡੇ ਕੁਲਦੀਪ ਸਿੰਘ, ਪੂਰਾ ਬੰਦਾ ਸਾਂਭਣ ਵਾਲਾ ਹੋਵੇ ਨਾ, ਜਿਹੜੇ ਬੰਦੇ ਤੋਂ ਲਿਆਂਦੀ ਇਹਨੂੰ ਸੱਤ ਦਿਨ ਹੋ ਗਏ ਚਾਰ ਪਾਉਂਦੇ ਨੂੰ, ਮੈਂ ਇਹਨੂੰ ਵਾਂਢੀ ਨਹੀਂ ਪਿਆ।
ਅੱਛਾ,
ਕੱਲਾ ਜਾਣਾ ਸੀ ਤੇ ਉਹ ਰੱਟੇ ਨੂੰ ਫੜਿਆ ਗਿਆ।
ਠੀਕ ਆ।
ਤੇ ਮੈਂ ਦਾਣਾ ਖਾ ਕੇ
ਮੈਂ ਵਜਨ ਵਜੂਦ ਵਾਲੀ ਆ, ਜੇ ਚੰਗਾ ਦਾਣਾ ਦੂਣਾ ਪੈ ਜੇ ਤੇ ਵਾਕਈ ਦੁੱਧ ਦੇ ਜੂ।
ਇਹ ਇਹ ਆ ਵੀ ਬਾਰਾਂ ਦਿਨਾਂ ਨੂੰ ਆਪਾਂ ਨੂੰ ਬੰਦਾ ਫੋਨ ਕਰੇ ਵੀ ਕਿੰਨੇ ਆ ਦੁੱਧ ਦਿੰਦੀ ਮੈਂ।
ਠੀਕ ਆ,
ਆਹ ਬਾਰਾਂ ਤੇਰਾਂ ਦਿਨਾਂ ਚ ਮੈਂ
ਪਰ ਦਾਣਾ ਵੀ ਪਾਵੇ ਨਾ ਹੋਵੇ, ਉਹਨੇ ਜੇ ਪਾਇਆ ਨਾ ਫਿਰ ਬਾਰਾਂ ਦਿਨਾਂ ਦਾ ਕੀ ਦਾਣਾ ਤਾਂ ਪਾਊਗਾ ਵੀ, ਵੈਸੇ ਪੈਸੇ ਲਾਊਗਾ ਜਿਹੜਾ, ਐਡੀ ਤਾਂ ਨਹੀਂ ਗੱਲ।
ਨਹੀਂ ਨਹੀਂ ਦਾਣਾ ਦਾਣਾ ਤਾਂ ਪਾਉਣਾ ਪੈਣਾ, ਦਾਣੇ ਤੋਂ ਬਗੈਰ। ਹਾਂ, ਪਾਉ ਜਿੰਨੇ ਰੁਪਈਏ ਲਾਉਣੇ ਆ, ਬਾਲਟੀ ਫੜਾਈ।
ਹਾਂ, ਉਹਨੂੰ ਕਹਿ ਵੀ ਦੋ ਬੋਰੀਆਂ ਪਹਿਲਾਂ ਹੀ ਲਿਆ ਹਨਾ।
ਹਾਂ,
ਤੇ ਫੀਡ ਫਿਰ ਕਿਹੜੀ ਪਾਵੇ, ਕਿ ਆਪਦੀ ਮਰਜ਼ੀ ਨਾਲ ਹੀ ਪਾਵੇ?
ਆਪ ਦੀ ਮਰਜ਼ੀ, ਅਸੀਂ ਤਾਂ ਆਪਦੀ ਬਣਾਉਣੇ ਕੁਲਦੀਪ ਸਿੰਘ, ਆਪਾਂ ਕਿਸੇ ਨੂੰ ਗਰੰਟੀ ਨਹੀਂ ਦਿੰਦੇ।
ਅੱਛਾ, ਆਪਾਂ ਆਪਦੀ ਘਰੇ ਤਿਆਰ ਕਰਦੇ ਆਂ, ਕਣਕ ਕੁਣਕ ਪਾ ਕੇ, ਸੋਲਿਆਂ ਦਾ ਸਿਲਕਾ, ਖਾਲ ਵਿੱਚ ਮੱਕੀ, ਤਾਰਾ ਮੀਰਾ।
ਹਾਂ ਹਾਂ, ਕਣਕ ਕੁਣਕ ਮਕਈ, ਹਾਂ ਮਕਈ ਮਕਈ, ਹਾਂ ਇਹ ਸਾਰਾ ਆਪਦਾ ਹੀ। ਇੱਧਰ
ਨਹੀਂ ਠੀਕ, ਚਵਾਈ ਤਾਂ ਰੂੰ ਵਰਗੀ ਪੋਲੀ ਆ ਹਨਾ ਭਾਊ।
ਜਿਹੜਾ ਮਰਜ਼ੀ ਚੋਵੇ।
ਬੱਚਾ ਚੋਵੇ
ਹਾਂ, ਗਾੜ ਮੈਂ ਦੋ ਕਿਲੋ ਹੋਊਗੀ।
ਗਾੜੀ।
ਹਾਂ,
ਅੱਛਾ, ਮਗਰ ਲੈ ਤਾਂ ਐ ਪ੍ਰੈਸ਼ਰ ਵਾਂਗੂ ਆਉਂਦੀ ਹੈ ਨਾ।
ਸਾਰੇ ਚਾਰੇ ਥਾਣੀ ਬੜੀ ਮੈਂ ਚੋਣੀ।
ਚੋਲੇਗਾ ਤੂੰ? ਨਾ ਉੱਥੇ ਬੈਠਾ ਹੱਸੀ ਜਾਂਦਾ, ਕਹਿੰਦਾ ਨਹੀਂ ਆ ਜਾ ਚੋ, ਤੇਰੀ ਪਾਸ ਕਰਾ ਦਈਏ। ਭਾਊ ਜੀ ਬੱਸ ਕਰੋ ਹੁਣ, ਵੈਹ ਵਾਦੀ ਆਪ ਹੀ ਹਨਾ।
ਆ ਇੱਧਰ ਸਵਾਦਾਂ ਚ ਆ ਬੜੀ ਮੈਂ ਕੁਲਦੀਪ ਸਿੰਘ ਇੱਧਰ।
ਹਾਂ, ਕਿਲੋ ਦੁੱਧ ਚੋ ਵੀ ਲਿਆ ਹਨਾ।
ਹਾਂ,
ਤੇ ਭਾਊ ਜੀ ਪਿੱਛੋਂ ਐ ਨੂੰ ਕਰਦੇ ਹੁਣ ਪਸਮੀ ਮੈਂ ਆ। ਤੇ ਰੇਟ ਇਹਦਾ
ਰੇਟ ਇਹਦਾ ਕੁਲਦੀਪ ਸਿੰਘ ਇੱਕ ਵੀਹ,
ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਇਹਦਾ,
ਇੱਕ ਲੱਖ ਪੰਦਰਾਂ ਹਜ਼ਾਰ ਦੀ ਮੈਂ ਆਪਾਂ ਦੇ ਦੇਣੀ।
ਉਹਦੇ ਚ ਵੀ ਪਿਆਰ ਮੁਹੱਬਤ ਆਇਆਂ ਦਾ ਕਰਾਂਗੇ।
ਫੇਰ ਕਰਾਂਗੇ ਆਏ ਦਾ ਫੇਰ ਇੱਧਰ ਕਰ ਦੇ ਤੇ ਆਏ ਦਾ ਫੇਰ ਮਾਨਤਾ ਨਾ ਜੀ।
ਪੁੱਤ ਕੱਟੀ ਖੋਲ ਕੇ ਕਰਦੇ ਆਪਦੀ ਜਗ੍ਹਾ ਤੇ। ਠੀਕ ਆ, ਇੱਕ ਪੰਦਰਾਂ ਚੋਂ ਮਾਨਤਾਨ। ਲਓ ਵੀ ਨਹੀਂ ਚੰਗੀ ਆ, ਕੱਦ ਕਾਠ ਵਾਲੀ ਮੈਂ ਚੰਗੀ ਨਿੱਗਰ ਹਨਾ।
ਝੋਟੀ ਬੜੀ
ਤੇ ਮਗਰ ਵੀ ਕੱਟੀ ਆ ਗਈ।
ਮਗਰ ਵੀ ਕੱਟੀ ਸੂਈ ਸਵਾਈ
ਚਲੋ ਜੇ ਕਹੇ ਹਾਂ ਸਾਂਭੀ ਸੂੰਭੀ ਦਾ ਹਨਾ,
ਬੜੀ ਸਾਂਭੀ ਕਹਿੰਦੀ।
ਤੇ ਚਲ ਕੱਟੀ ਸਾਂਭ ਲਈ ਤਾਂ ਮਗਰ ਦੋ ਬਣ ਜਾਣੀਆਂ ਕਰਮਾਂ ਵਾਲੀਆਂ।
ਹਾਂ ਹਾਂ ਹਾਂ,
ਚੱਲ ਚੱਲ ਪੁੱਤ ਲੈ ਚੱਲ, ਵੇਖ ਲੋ ਬੰਦਾ ਸਿਆਣਾ ਇਹ ਜਿਹੜਾ ਮਗਰੋਂ ਧੱਕਾ ਲਾ ਕੇ ਲਿਆਂਦਾ ਨਹੀਂ, ਬੱਚਿਆਂ ਨੂੰ ਨਾ ਮੋਕ ਲੱਗ ਜਾਂਦੀ ਖਿੱਚਣ ਨਾ ਸੱਜਣੋ।
ਆ ਨਹੀਂ
ਤੇ ਭਾਊ ਜੀ ਆ ਆ ਮੈਂ ਕਿਹੜਾ ਸੂਆ ਬੜਾ ਪਟਾ ਪੁਟਾ ਇਹਦੇ ਨੀਲੀ ਦਾ ਯਾਰ, ਬੜਾ ਕੱਟ ਕੁੱਟ ਹਨਾ, ਟੇਢਾ ਪਟਾ ਆ ਗਿਆ ਬੜਾ ਕੰਮ ਦਾ।
ਆ ਤੀਜਾ ਸੂਆ, ਤੀਜਾ ਸੂਆ। ਇਹ ਨਾ ਬੜੇ ਭੈਣ ਭਰਾ ਏ, ਸਾਨੂੰ ਟੇਢੇ ਕੱਟ ਵਾਲੀ ਮੈਂ ਚਾਹੀਦੀ।
ਅੱਛਾ
ਐਰ ਕੀ ਮੈਂ ਟੇਢੇ ਵਾਲੀ ਵੀ ਲਿਆਣ ਕੇ ਵੇਚ ਦੇਣੀ
ਵੀ ਵੇਖੀਏ ਕੀ ਰਿਸਪੌਂਸ ਰਹਿੰਦਾ।
ਆ।
ਭਾਊ ਇਹਦੀ ਅੱਖ ਇੱਕ ਵੇ ਕਿੱਡੀ ਟਾਫ ਹਨਾ, ਨਹੀਂ ਅੱਖਾਂ ਦੋਨੇ ਹੀ ਆ ਪਰ ਇੱਕ ਅੱਖ ਤਾਂ ਬਾਹਲੀ ਕੰਮ ਦੀ ਆ ਹਨਾ, ਜਿਹੜੇ ਪਾਸੇ ਪਟਾ ਆ ਗਿਆ।
ਦੋਵੇਂ ਅੱਖਾਂ ਦੋਵੇਂ ਬਿੱਲੀਆਂ ਅਬ ਇੱਕ ਦੁੱਧ ਆ। ਸਿੰਘ ਵੇਖ ਕੁਲਦੀਪ ਸਿੰਘ ਆ, ਇਹ ਸਿੰਘ ਦੀ ਮੈਂ ਕਾਮਯਾਬੀ ਰਹਿੰਦੀ ਹੈ।
ਹਾਂ ਕਿੰਗਰੇ ਵਾਲਾ। ਤੇ ਭਾਊ ਸੂਆ ਤੀਜਾ, ਦਿਨ ਲੈ ਜੂ ਹਜੇ, ਕਿੰਨੇ ਦਿਨ ਲੈ ਜੂ ਆਈਡੀਆ ਕੋਈ ਲਾ ਲਈਏ, ਊਂ ਤਾਂ ਮਹਾਰਾਜ ਨੂੰ ਪਤਾ।
ਸੂਆ ਤੀਜਾ ਦਿਨ ਲੈ ਜੂ, ਦਿਨ ਦਿਨ ਦਸ ਲੈ ਜੂਗੀ। ਪਰ ਕੁਲਦੀਪ ਸਿੰਘ ਮੈਂ ਨਾ ਜਿੱਤੋਂ ਆਪਾਂ ਲਈ ਆ, ਬੰਦਾ ਸੌ ਦਾ ਨੋਟ ਵੀ ਨਹੀਂ ਫੜਦਾ।
ਹੂੰ ਅੱਛਾ
ਆਂਦਾ ਸੀ ਏਡੀ ਮੇਰੀ ਗਰੰਟੀ ਆ, ਮੈਂ ਪੰਦਰਾਂ ਕਿਲੋ ਦੁੱਧ ਦਿੰਦੀ
ਕਹਿੰਦਾ ਵਾਕਈ ਲੇਵਾ ਭਾਂਡਾ ਚੰਗਾ ਭਾਊ, ਕੀ ਪਤਾ ਕਰਮ ਵਾਲੀ ਨੇ ਦਿੱਤਾ ਹੋਵੇ।
ਆ। ਟੇਢੀ ਹੈ ਕੁਲਦੀਪ ਸਿੰਘ, ਇਹ ਮਧਰੀ ਡੌਲੀ ਦੀ ਮੈਂ ਆ। ਫਿਰ ਇੱਧਰ ਇਹ ਪਿੰਡਾ ਵੇ ਹੈ ਆ ਆ ਸਾਰੀ ਮੈਂ ਬਾਨੀ ਵੇ
ਵਾਕਿਆ ਕੁਆਲਿਟੀ ਬਹੁਤ ਆ ਵਾਕਿਆ ਜੀ।
ਹੈ, ਅਜੇ ਸ਼ਾਇਦ ਹੁੰਦਾ
ਹਜੇ ਦਾ ਕਰਮ ਵਾਲੀ ਤੇ ਕੋਈ ਵਾਈਤਾ ਹੀ ਨਹੀਂ।
ਆ ਨਾ। ਪਿੱਛੇ ਦੀ ਥਣਾ ਦੀ ਆਪਣੀ ਗਰੰਟੀ ਹੋਊਗੀ
ਪਿੱਛੇ ਦੀ ਤੇ ਥਣਾਂ ਦੀ ਭਾਊ ਕਹਿੰਦਾ ਆਪਣੀ ਗਰੰਟੀ ਹੋਊਗੀ। ਤੇ ਬਾਕੀ ਸੱਜਣੋ ਰੁਪਈਏ ਖਰਚਣੇ ਆ, ਥਣ ਤੁਸੀਂ ਵੇਖ ਵੀ ਸਕਦੇ ਆ।
ਆ।
ਭਾਊ ਸਿੰਗਲ ਹੱਡੀ ਦੀ ਆ ਨਹੀਂ ਗਈ ਏ ਹਨਾ,
ਸਿੰਗਲ ਹੱਡੀ ਦੀ ਹਰ ਪਾਸਿਓਂ ਮੈਂ ਪੂਰੀ
ਓਕੇ ਰਿਪੋਰਟ ਆ ਹਨਾ। ਤੇ ਭਾਊ ਜੀ ਇਹਦਾ ਰੇਟ ਫਿਰ ਕੀ ਰਹੂਗਾ?
ਹੌਲਾ ਇਹ ਨਾ ਕੁਲਦੀਪ ਸਿੰਘ ਕਰ ਲਗੇ।
ਜੇ ਹੌਲਾ ਕਰਾਂਗੇ ਤੇ ਫਿਰ ਮੁੜੇ ਆਵਾਂਗੇ ਦੂਜੇ ਦਿਨ,
ਹਾਂ, ਹੁਣ ਆਪਾਂ ਤੀਜੇ ਦਿਨ ਵੀਡੀਓ ਪਾਉਣੇ ਆ, ਪਾਇਆ ਹੀ ਕਰਨੀ ਆ।
ਪੱਕੀ ਗੱਲ ਆ? ਠੀਕ ਆ।
ਤੇ ਇਹਦਾ ਮੁੱਲ ਇੱਕ ਪੰਜ ਲੱਖ ਪੂਰੇ ਦੀ ਦੇ ਦੇਣੀ ਕੁਲਦੀਪ।
ਇੱਕ ਪੰਜ ਦਾ ਮੁੱਲ ਤੇ ਲੱਖ ਪੂਰੇ ਦੀ ਆਪਾਂ ਦੇ ਦੇਣੀ ਆ।
ਹਾਂ, ਇਹ ਨਸਲ ਦੀ ਨਹੀਂ ਕੋਈ ਮੈਂ ਦਿੰਦਾ। ਵੇਖ ਨਾੜਾ ਪਿੰਡੇ ਤੇ ਕੱਲੀ ਕੱਲੀ ਦੀ ਦੀ ਹਾਂ ਆ ਤੇ ਉੱਤੇ ਵੇਖ ਇੱਕ ਹੱਡੀ ਦੀ ਮੈਂ ਜਿਹੜਾ ਮੈਂ ਲੈ ਗਿਆ ਕੋਈ ਦਸ ਸੂਏ ਚੋਊਗਾ ਘਰੇ
ਵਾਕਿਆ ਵਾਕਿਆ ਆ ਵੇਖ ਕੈਮਰੇ 'ਚ ਵੀ ਦੀਦੀਆਂ। ਵਾਕਿਆ ਲੇਵਾ ਭਾਂਡਾ ਹਜੇ ਭਾਊ ਸ਼ਹਿਤ ਹੀ ਆਉਂਦਾ ਉਹ
ਸ਼ਾਇਦ ਹੀ। ਫਿਰ ਇੱਕ ਹੋਰ ਗੱਲ ਹੈ, ਜਿਹੜੇ ਬੰਦੇ ਤੋਂ ਆਪਾਂ ਲਈ ਇੱਕ ਮਹੀਨੇ ਦੇ ਵਿੱਚ ਇਹਨੇ ਫੇਰ ਮੈਂ ਬੋਲ ਪੈਣਾ,
ਵੀ, ਜਦੋਂ ਮਤਲਬ ਸੂ ਪੈਂਦੀ ਮਹੀਨੇ ਬਾਅਦ ਹੀ ਨਵੀਂ ਹੋ ਜਾਂਦੀ ਆ।
ਮਹੀਨੇ ਬਾਅਦ ਹੀ ਫੇਰ ਨਵੇਂ ਦੁੱਧ ਹੋ ਜਾਂਦੀ। ਡਾਇਮੰਡ ਦਾ ਇਹਨੂੰ ਵੀ ਟੀਕਾ ਤੇ ਇਹਨੂੰ ਵੀ ਟੀਕਾ ਆਹ ਦੋਨਾਂ ਨੂੰ ਆਹ ਦਿਓਲ ਪਰਿਵਾਰ ਚੋਂ ਲਈ ਆ।
ਡਾਇਮੰਡ ਦੇ ਦੋਨਾਂ ਨੂੰ। ਅੱਛਾ ਕਿਆ ਬਾਤ।
ਹਾਂ,
ਇਹ ਭਾਊ ਜੀ ਪੂਰੇ ਲੱਖ ਦੀ, ਉਹਦੇ ਚ ਵੀ ਪਿਆਰ ਮੁਹੱਬਤ ਚੱਲ ਆਏ ਭੈਣ ਭਰਾ ਦਾ ਕਰ ਦਿਆਂਗੇ।
ਪੂਰੇ ਲੱਖ ਦੀ ਦੇ ਦਾਂਗੇ, ਫੇਰ ਆਏ ਦਾ ਪ੍ਰੇਮ ਫੇਰ ਕਰਾਂਗੇ।
ਤੇ ਆਹ ਝੋਟੀ ਭਾਊ ਕਿਹੜਾ ਸੂਆ?
ਇਹ ਦੂਜਾ ਸੂਆ ਹੈ ਝੋਟੀ ਆਪਾਂ ਦਿਓਲ ਪਰਿਵਾਰ ਤੋਂ ਲਈ ਆਪਣੇ ਪਿੰਡੋਂ ਹੀ, ਤੇਰੇ ਸਾਹਮਣੇ ਅੱਗੇ ਤੋੜ ਕੇ ਲਈ ਆਉਣੇ।
ਠੀਕ ਆ, ਹਾਂ ਦਿਓਲ ਪਰਿਵਾਰ ਤੋਂ ਲਈ ਆ ਡਾਇਮੰਡ ਵਾਲਿਆਂ ਤੋਂ।
ਹਾਂ, ਇਹ ਇਹਨੂੰ ਗਰੰਟੀ ਨਾ ਬੱਚਾ ਡਾਇਮੰਡ ਦਾ ਦੇਊ।
ਜਿਹੜਾ ਟੀਕਾ ਲੱਗਾ ਵੀ ਉਹਦੀ ਫੁੱਲ ਗਾਰੰਟੀ ਆ ਵੀ ਟੀਕਾ ਇਹਦੇ ਡਾਇਮੰਡ ਦਾ ਹੀ ਲੱਗਾ।
ਹਾਂ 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 ਗਰੰਟੀ ਹੋਊਗਾ ਸੂਆ ਦੂਜਾ ਬਾਰਾਂ ਕਿਲੋ ਦਿੱਤਾ ਨੇ।
ਸੂਆ ਦੂਜਾ, ਪਹਿਲਨ ਦਾ ਦੁੱਧ ਦੁੱਧ ਪੁੱਛਿਆ ਬਾਰਾਂ ਲਿਆ ਕੱਢ ਕੇ। ਤੇ ਦਿਨ ਕਿੰਨੇ ਲੈ ਜੂ ਭਾਊ?
ਇਹ ਨਾ ਜੇ ਵੀ ਜ਼ਿਆਦੇ ਲੈ ਜੂ ਹਫਤਾ ਦਸ ਦਿਨ ਤਾਂ ਲੈ ਹੀ ਜਾਊ।
ਲੈ ਜੂ ਹਫਤਾ। ਹਾਂ ਹਫਤੇ ਚ ਸੂਪੂਗੀ, ਥਾਂ ਥੂੰ ਬਦਲਦੇ ਰਹਿੰਦੇ ਆ, ਥਣਾਂ ਥੁਣਾਂ ਲੋ ਟਿੱਪੀਆਂ ਜਾਂਦੀਆਂ ਹਨਾ।
ਲਓ ਵੀ ਸੱਜਣੋ, ਥਣ ਬਹੁਤ ਕੰਮ ਦਾ ਲੱਗਾ, ਪਲੀ ਸਾਂਭੀ ਨਿੱਗਰ ਝੋਟੀ ਤੇ ਚੰਗੇ ਖਾਨਦਾਨ ਦੀ, ਤੇ ਗੱਬਣ ਵੀ ਚੰਗੇ ਖਾਨਦਾਨ ਤੋਂ। ਹਾਂ ਵੇਖੋ ਲੇਵਾ ਭਾਂਡਾ ਕਰਮ ਵਾਲੀ ਦਾ, ਮੈਂ ਤੁਹਾਨੂੰ ਨੇੜ ਤੋਂ ਚੈੱਕ ਕਰਾਉਣਾ। ਨੀਲੀ ਦਾ ਕੱਟ ਕੁੱਟ, ਅੱਖਾਂ ਉੱਖਾਂ ਚੰਗੀਆਂ ਕਰਮ ਵਾਲੀ ਨੂੰ, ਤੇ ਬਾਕੀ ਨਾ ਓਕੇ ਰਿਪੋਰਟ ਝੋਟੀ ਆ। ਭਾਊ ਥਣਾ ਥੁਣਾ ਲੋ ਤਾਂ ਭਰਾਈ ਹੋਣੀ ਹੁਣ।
ਮੈਂ ਨਾ ਆਪਣੀ ਥਣਾ ਦੀ ਤੇ ਪਿੱਛੇ ਦੀ ਗਰੰਟੀ ਹੈ ਸਾਰੀਆਂ ਮੈਂ ਦੀ।
ਓਕੇ ਰਿਪੋਰਟ।
ਹਾਂ,
ਪੂਛ ਬੜੀ ਭਾਰੀ ਮੈਂ ਦੀ ਭਾਊ,
ਸਾਰੀ ਮੈਂ ਚੰਗੀ ਹੈ।
ਵਾਕਿਆ ਹੀ।
ਇਹ ਸਾਡੇ ਪਿੰਡੋਂ ਆਈ ਤੇ ਸਾਡੇ ਮਾਲੀ ਦੀ ਆ।
ਆਹ ਮਾੜਾ ਜਿਹਾ ਪੂਛ ਫੜਿਓ ਕਿਰਾਏ ਦੀ। ਥਣ ਵੇਖਿਓ ਸੱਜਣੋ ਕਿੰਨਾ ਕੰਮ ਦਾ ਲੱਗਾ ਹੋਇਆ ਕਰਮ ਵਾਲੀ ਨੂੰ।
ਇਹਨੇ ਪਹਿਲਾਂ ਨੇ ਐ ਪਰ ਚੱਡਾ ਬਣਾਇਆ ਸੀ ਜਿਵੇਂ ਦੂਜੇ ਨੂੰ ਮੈਂ ਬਣਾਉਂਦੀ।
ਵਾਕਈ ਐਤਕੀ ਬਹੁਤ ਸੋਹਣਾ ਹੋਰ ਵੀ ਲੇਵਾ ਤਿਆਰ ਕਰੂਗੀ।
ਹਾਂ, ਇਹਦਾ ਉਹਨਾਂ ਦੇ ਹੁਣ ਮੁੰਡੇ ਮਾਂਡੇ ਕੰਮਾਂ ਤੇ ਲੱਗ ਗਏ ਆ। ਤੇ
ਤੇ ਭਾਊ ਜੀ ਰੇਟ ਇਹਦਾ?
ਰੇਟ ਇਹਦਾ ਕੁਲਦੀਪ ਸਿੰਘ ਜੀ ਤੇ ਕਰਦਾ ਲੱਖ ਹੀ ਕਰਕੇ ਪਚਾਨਵੇਂ ਹਜ਼ਾਰ ਚ ਮਾਨਤਾਨ ਕਰਾਂਗੇ
ਠੀਕ ਆ, ਪਚਾਨਵੇਂ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ ਆਏ ਭੈਣ ਭਰਾ ਦਾ।
ਆ ਇਹਦਾ।
ਓਕੇ, ਝੋਟੀ ਚੰਗੀ ਆ, ਕੋਈ ਸ਼ੱਕ ਨਹੀਂ, ਇੱਕ ਹੈ ਨੀਲੀ ਹਨਾ, ਟੌਪ ਦੀ ਆ
ਆ ਵੇਖ ਝੋਟੀ ਨੀਲੀ। ਹਾਂ, ਸਾਰੇ ਪਾਸੇ ਤਿੰਨੇ ਮੈਂ ਕੋਈ ਨਕਾਤ ਨਹੀਂ ਕਰ ਸਕਦਾ।
ਵਾਕਿਆ।
ਇਹ ਨਹੀਂ ਕੋਈ ਆ ਸਕਦਾ ਮੈਂ ਵਪਾਰੀ ਤੋਂ ਆਈ ਆ, ਸਾਰੀਆਂ ਮੈਂ ਘਰ ਚੋਂ ਆਈਆਂ।
ਠੀਕ ਨਹੀਂ ਠੀਕ, ਉਹ ਵਪਾਰੀ ਵੀ ਘਰਾਂ ਚੋਂ ਹੀ ਲੈ ਕੇ ਆਉਂਦੇ ਆ,
ਹਾਂ, ਨਹੀਂ ਇੱਕ ਮਿਸਾਲ ਹੁੰਦੀ ਆਪਾਂ ਫਿਰ ਕੇ ਲੈਨੇ ਮਾਲ ਥੋੜਾ।
ਥੋੜਾ ਟੱਕਰਾਂ ਮਾਰ ਕੇ।
ਹਾਂ ਹਾਂ,
ਤੇ ਆਹ ਝੋਟੀ ਦਾ ਕੀ ਹਿਸਾਬ ਕਿਤਾਬ, ਕਿਹੜਾ ਸੂਆ ਭਾਊ ਜੀ?
ਇਹ ਪਹਿਲਾ ਸੂਆ ਚਾਰ ਦੰਦ ਦੇ।
ਪਲੂਣ ਸੂਈ ਆ ਤੇ ਮੂੰਹੋਂ ਚੌਗੀ, ਲੇਵਾ ਭਾਂਡਾ ਬੜਾ ਸੋਹਣਾ ਭਾਊ ਇਹਦੇ ਕੋਲ।
ਹਾਂ ਹਾਂ, ਬੜੀ ਚੰਗੀ ਲਿਆਈ ਬੱਚਾ ਇਹਦਾ।
ਅੱਛਾ ਓਕੇ, ਇਹ ਵੀ ਸੂਈ ਹੋਈ ਆ।
ਮੈਂ ਨਾ ਸੂਈ ਦੇ ਨੌ ਕਿਲੋ ਜਿਹੜੀਆਂ ਨਾ ਕੰਡੇ ਵਾਲੀਆਂ ਧਾਰਾਂ ਵਿਖਾ ਲਾ, ਭਾਵੇਂ ਸਾਢੇ ਦਸ ਦਾ ਵਿਖਾ ਦੇ।
ਨੌ ਕਿਲੋ ਧਾਰਾਂ ਹੁਣ ਇਹਦੇ ਕੋਲੇ ਹੈਗੀਆਂ।
ਬੌਲੇ ਆ ਤੀਜੇ ਚੌਥੇ ਦਿਨ ਦੀ ਸੂਈ ਝੋਟੀ,
ਤੀਜੇ ਚੌਥੇ ਦਿਨ ਦੀ ਸੂਈ, ਬੌਲੇ ਚ ਵਿਰਲਾਂ ਵੁਰਲਾਂ ਬੜੀਆਂ ਚੰਗੀਆਂ ਕੱਟੀ ਨੂੰ
ਸਾਰੀ ਚੰਗੀ ਕੁਲਦੀਪ ਸਿੰਘ।
ਹਨਾ।
ਹਾਂ, ਚੋਣ ਬੜੀ ਆ ਕੱਟੀ।
ਬੱਚਾ ਇਹਦੇ ਕੋਲੇ ਮਗਰ ਇਹਦੇ ਕੱਟੀ ਆ ਗਈ ਤੇ ਐ ਬੱਚੇ ਤੇ ਪੈਂਦੀ ਮਰ ਮਰ ਪਹਿਲਾਂ ਨਾ ਹਨਾ।
ਹਾਂ,
ਲਓ ਵੀ ਸੱਜਣੋ, ਪਹਿਲਣ ਕੱਟੀ ਦੀਆਂ ਵੀ ਧਾਰਾਂ ਧੂਰਾਂ ਤੁਹਾਨੂੰ ਚੈੱਕ ਕਰਾ ਦਿਆਂ।
ਕਰਮ ਵਾਲੀ ਭਲਿਆਰੀ ਬਹੁਤ ਖੁੱਲੀ, ਭਲਿਆਰੀ ਖੁੱਲੀ ਕਰਦੇ, ਰੱਸਾ ਖੋਲ ਦੇ, ਖੋਲ ਦੇ ਬਸ ਚੱਟ ਲੈਣ।
ਹਾਂ, ਮਾਰੋ ਚੁਲੀ ਭਰ ਕੇ ਦੀਆਂ ਨਾਸਾਂ ਤੇ, ਕਿਆ ਬਾਤ ਆ,
ਕੁਲਦੀਪ ਸਿੰਘ ਬੱਚੇ ਦਾ ਆਂਦੀ ਵੀ ਅੱਗੋਂ ਹੀ ਨਾ ਪਾਸੇ ਕਰੋ।
ਇੰਨਾ ਮੋਹ ਕਰਦੀ ਕਰਮਾਂ ਵਾਲੀ।
ਹਾਂ,
ਬਾਕੀ ਭਾਊ ਦੁੱਧ ਚੰਗਾ ਪਾ ਦੂ ਕੱਟੀ,
ਆ ਦੁੱਧ ਝੋਟੀ ਬਾਰਾਂ ਕਿਲੋ ਪਾ ਦੂ, ਜ਼ਿਆਦਾ ਤਾਂ ਨਹੀਂ।
ਸਾਂਭਣ ਵਾਲਾ ਭੈਣ ਭਰਾ ਹੋਇਆ ਤੇ ਪਾ ਦੂਗੀ ਦਸ ਗਿਆਰਾਂ ਕਿਲੋ ਦੁੱਧ ਖੁੱਲਾ ਹਨਾ।
ਜਿੱਦਾਂ ਲੇਵਾ ਜਿੱਦਾਂ ਲੇਵਾ ਨਾ ਝੋਟੀ ਨੂੰ।
ਹਾਂ, ਬਣੀ ਚੰਗੀ ਆ,
ਆ
ਚੋਣ ਵੀ ਪਹਿਲਾਂ ਦੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਰੂੰ ਵਰਗਾ।
ਇੱਧਰ ਫੜਾ ਬਾਲਟੀ ਪੁੱਤ।
ਠੋਕ ਠੋਕ ਹੀ ਕਿੱਲੇ।
ਹਾਂ,
ਨਹੀਂ ਠੀਕ। ਵੇਖ ਲਓ ਸੱਜਣੋ, ਪਹਿਲਣ ਕੱਟੀ ਆ ਤੇ ਅੱਖਾਂ ਬੇਲੀਆਂ, ਸਿੰਗ ਚੰਗਾ, ਥਣ ਬੜਾ ਕੱਢਿਆ। ਬਾਕੀ ਚਵਾਈ ਤੁਸੀਂ ਫਿੱਟ ਕਰਨੀ ਆ। ਵੇਖੋ ਹਜੇ ਭਾਊ ਚਵਾਈ ਬਣੂਗੀ ਹਨਾ?
ਅਗਲੇ ਥਾਣਾ ਦੀ ਮਗਰਲਿਆਂ ਦੀ ਬਣੀ ਇੱਧਰ।
ਠੀਕ ਆ। ਨਹੀਂ ਚਵਾਈ ਹਜੇ ਬਣ ਵੀ ਜਾਊਗੀ।
ਬਣ ਜੂ ਬਣ ਜੂ, ਇਹ ਤਾਂ ਤੀਜਾ ਦਿਨ ਸੂਈ ਨੂੰ ਹੋਇਆ।
ਠੀਕ ਆ, ਠੀਕ, ਬਸ ਠੀਕ ਆ।
ਲੱਤ ਨਹੀਂ ਪੁੱਟਦੀ।
ਸੀਲ ਸਾਊ ਚੰਗੀ ਆ।
ਆ
ਓਕੇ ਰਿਪੋਰਟ। ਤੇ ਇਹ ਕਿੰਨੇ ਦੀ ਦੇ ਦਿਆਂਗੇ? ਬਾਕੀ ਯਾਰ ਦੁੱਧ ਦੇ ਦੂਗੀ ਝੋਟੀ ਸੱਜਣੋ, ਕੋਈ ਐ ਨਹੀਂ ਗੱਲ, ਕਿਉਂਕਿ ਚਵਾਈ ਦੱਸਦੀ ਆ ਕੱਟੀ ਦੀ। ਵੇਖੋ ਵਰਦੀ ਹਨਾ ਭਾਊ?
ਆ
ਨਾ ਪੁੱਤ ਓਏ।
ਵੇਖ ਕਰਮ ਵਾਲੀ ਚੋਂ।
ਹਾਂ ਨਹੀਂ ਚੰਗੀ ਆ। ਤੇ ਭਾਊ ਜੀ ਫਿਰ ਇਹਦਾ ਰੇਟ ਕੀ ਕਰਾਂਗੇ?
ਇਹਦਾ ਰੇਟ ਪਚਾਨਵੇਂ ਹਜ਼ਾਰ ਰੁਪਇਆ ਕਰ
ਨੱਬੇ ਦੇ ਪੰਜ, ਉਹਦੇ ਚ ਪਿਆਰ ਮੁਹੱਬਤ ਹੋ ਜੂ ਹਨਾ?
ਹਾਂ ਆਹੋ, ਉਹ ਬੱਚਾ ਖੜ।
ਤੇ
ਇਹਦਾ ਇਹ ਆਪਾਂ ਦੇ ਦੇਣੀ ਆ ਚੁਰਾਨਵੇਂ ਹਜ਼ਾਰ ਦੀ ਕੱਟੀ।
ਨੱਬੇ ਦੇ ਚਾਰ, ਹੋਰ ਵੀ ਪਿਆਰ ਮੁਹੱਬਤ ਹੋ ਜੂ।
ਆ
ਤੋਰ ਕੇ ਵਿਖਾ ਦਈਏ ਮਾੜੀ ਜੀ ਤੋਰ।
ਤੂੰ ਦੱਸ ਦੇ ਜੇ ਜਿੰਨਾ ਹੈ ਵਿਖਾਉਣੇ ਦਸ, ਜਿੰਨਾ ਤੂੰ ਆਨਾ ਉਹਨਾਂ ਕਰ ਲੈਣਾ।
ਚੱਲ ਵੇਖ ਲਾ, ਬਾਕੀ ਆਪਾਂ ਵੀ ਰੁਪਈਏ ਲਾ ਕੇ ਲਈ ਆ।
ਚੱਲ ਕੋਈ ਨਹੀਂ, ਇਹ ਚੋਂ ਮਾਸਾ ਘੱਟ ਲੈ ਲਾਂਗੇ ਕਿ ਆਪਾਂ ਜ਼ਰੂਰੀ।
ਵਾਕਿਆ ਹੀ
ਵੇਖ
ਬੱਚੇ ਤੇ ਤਾਂ ਆਉਂਦੀ ਡੈਗ ਡੈਗੀ। ਵੇਖੋ ਸੱਜਣੋ, ਪਹਿਲਣ ਕੱਟੀ ਆ ਯਾਰ, ਲੇਵਾ ਭਾਂਡਾ ਬਹੁਤ ਸੋਹਣਾ, ਪਿੱਛਾ ਪੁੱਛਾ ਚੱਕਮਾ, ਪਤਲੀ ਚਮੜੀ ਦੀ, ਓਕੇ ਰਿਪੋਰਟ।
ਪਰ ਪਰੇ ਨੂੰ ਖਲਾ ਦੇ। ਹਾਂ,
ਚੋਣ ਚਾਂ ਤੁਹਾਡੇ ਸਾਹਮਣੇ ਆ। ਸ਼ੀਸ਼ਾ ਕਰਤਾ Sandhu Dairy Farm ਵਾਲੇ ਭਰਾਵਾਂ ਨੇ। ਵੇਖੋ ਕਿਆ ਬਾਤਾਂ ਲੇਵੇ ਭਾਂਡੇ ਦੀਆਂ ਯਾਰ ਕੱਟੀ।
ਇਹ ਤਰਾਨਵੇਂ ਹਜ਼ਾਰ ਦੀ ਕੁਲਦੀਪ ਸਿੰਘ ਨਾ ਹੀ ਦੇ ਦੇਣੀ ਆ।
ਨੱਬੇ ਤੇ ਤਿੰਨ, ਤਰਾਨਵੇਂ ਹਜ਼ਾਰ ਦੀ।
ਹਾਂ, ਤਰਾਨਵੇਂ
ਬਾਕੀ ਜਿਹੜਾ ਭੈਣ ਭਰਾ ਰਿੰਗ ਲਾਊਗਾ ਤੇ ਉਹ ਦੱਸੂਗਾ ਵੀ ਯਾਰ ਇੰਨੇ ਦੀ ਮੈਂ ਲੈਣਾ ਹਨਾ।
ਫੇਰ ਕਰਾਂਗੇ। ਆਹ ਪਲੂਨ ਕੱਟੀ ਆ ਪਹਿਲਾਂ, ਗੱਭਣ ਨੇ ਚਾਰ ਦੰਦ ਦੇ।
ਅੱਛਾ ਕਿਆ ਬਾਤ ਆ, ਠੀਕ ਆ। ਲੈ ਗਾਵਾਂ ਨਾਲ ਵੀ ਫੈਂਦੀ ਮਸੀਲ ਆ ਭਾਊ।
ਆ
ਆਹ ਓਕੇ ਰਿਪੋਰਟ ਆ ਨਾ ਉਵੇਂ
ਆ ਐ ਲੋਕੀ ਬੱਚੇ ਜੇ ਵਿੱਚ ਲੱਗੇ ਆ, ਉਹ ਨਹੀਂ ਚੱਲਦੇ।
ਚੱਲਦੇ ਤਾਂ ਨਹੀਂ ਉਹ? ਠੀਕ ਆ। ਦਿਨ ਇਹ
ਦੇ ਨਾ ਜੇ ਲੈ ਜੂ ਦਸ ਦਿਨ।
ਨਹੀਂ, ਇਹ ਨਹੀਂ ਚੱਲਦੀਆਂ ਫੋਟਾਂ ਭਾਊ, ਇਹ ਜਮਾਂ ਨਿੱਕੀਆਂ ਵਾਕਿਆ ਹੀ ਸੱਜਣੋਂ।
ਨਹੀਂ ਇਹ ਨਹੀਂ। ਹਾਂ,
ਆ ਵਿੱਚ ਫੋੜ ਜੀ ਐ ਇਹਦੇ, ਬਾਕੀ ਚੱਲਦੀਆਂ ਨਹੀਂ, ਬੇਫਿਕਰ ਹੋ।
ਇਧਰ ਇਹ ਪਿੰਡਾ
ਹਾਂ ਕੱਟੀ ਦਾ ਵਜਨ ਵਜਨ ਚੰਗਾ ਪਾਊ।
ਬਹੁਤ ਚੰਗੀ ਦੋਵੇਂ ਚੌਗੀ ਕੱਟੀ ਲੈ ਜੂਗੀ, ਲੈ ਜੂ।
ਕੱਢ ਹਾਂ ਬਾਹਰ, ਲੈ ਜੂ ਹਫਤਾ ਹਜੇ ਕਿ ਦਸ ਦਿਨ ਲੈ ਜੂ। ਸਿੰਗ ਬਹੁਤ ਚੰਗਾ, ਲੇਵਾ ਵੀ ਸੋਹਣਾ ਸੱਜਣੋਂ, ਤਿਆਰ ਕਰਨਾ ਸ਼ੁਰੂ ਕੀਤਾ।
ਹਾਂ
ਨੀਲੀ ਦਾ ਪਾਖੇ ਵੀ ਰੱਖਦੀ, ਅੱਖਾਂ ਬਿੱਲੀਆਂ, ਤੇ ਜਦੋਂ ਟੈਗੀ ਨਾ ਦੁੱਧ ਬਹੁਤ ਪਾਊਗੀ ਕਰਮਾਂ ਵਾਲੀ। ਓਕੇ ਰਿਪੋਰਟ ਆ। ਵੇਖੋ ਕੱਟੀ, ਕਿਆ ਬਾਤ ਆ, ਮੱਥੇ 'ਚ ਫੁੱਲੀ ਵੀ ਆ। ਪਾਊ ਸਿੰਗ ਸੁੰਗ ਚੰਗਾ ਇਹਦਾ,
ਹਾਂ, ਬਹੁਤ ਚੰਗੀ।
ਤੇਰੀ ਗੱਲ ਵਾਂਗੂ ਨਿੰਬੂ ਵਰਗਾ ਪਿੰਡਾ ਨਹੀਂ ਇਹਦਾ।
ਹਾਂ, ਪਤਲਾ
ਹਾਂ ਵੇਖੋ,
ਕੋਈ ਮੈਂ ਮੋਟੇ ਪਿੰਡੇ ਦੀ ਨਹੀਂ। ਹਾਂ,
ਤੇ ਭਾਊ ਜੀ ਇਹਦਾ ਰੇਟ ਕੀ ਰਹੂਗਾ ਕੱਟੀ ਇਸ ਦਾ ਪਹਿਲਾਂ ਦਾ? ਚੌ
ਇਹਦਾ ਕੁਲਦੀਪ ਸਿੰਘ ਪਚਾਸੀ ਹਜ਼ਾਰ।
ਅੱਛਾ,
ਆਹ ਅੱਸੀ ਚੋਂ ਮਾਨਤਾਨ ਕਰ ਦਾਂਗੇ।
ਅੱਸੀ ਚੋਂ ਮਾਨਤਾਨ ਕਰ ਦਿਆਂਗੇ,
ਜਿਹੜਾ ਸਾਂਭ ਲੂ ਪਚਾਨਵੇਂ ਹਜ਼ਾਰ ਦੀ ਕੱਟੀ ਆ।
ਚਾਰ ਦਿਨ ਜਿਹੜਾ ਪੱਠੇ ਪਾ ਲੂ।
ਹਾਂ ਹਾਂ, ਤੇਰੇ ਸਾਹਮਣੇ ਕੱਦ ਵੀ ਬੜਾ ਕੱਟੀ ਦਾ, ਸਾਰੇ ਪਾਸੇ ਪੂਰੀ।
ਅੱਛਾ, ਵੇਚਣ ਵਾਲਾ ਵੀ ਲੈ ਜੂ ਹਨਾ। ਵਾਕਈ ਪਿੱਛੋਂ ਐ ਨੂੰ ਕਰਦੀ ਮਾੜੀ ਜੀ ਮੇਰਾ ਬਾਈ।
ਹਾਂ,
ਵੇਖੋ ਸੱਜਣੋ ਕਿਵੇਂ ਨਾ ਥੱਲਿਓਂ ਲੋਲੀ ਪੋਲੀ ਕੱਟੀ ਆ, ਕੋਈ ਐ ਨਹੀਂ ਗੱਲ। ਵੇਖੋ ਪਹਿਲਣ, ਹਾਂ ਪਹਿਲਣ ਕੱਟੀ ਦਾ ਲੇਵਾ ਭਾਂਡਾ ਥਣ ਕੰਮ ਦਾ, ਤੇ ਅੱਸੀ ਚੋਂ ਵੀ ਮਾਨਤਾਨ ਹਨਾ, ਕੋਈ ਸ਼ੱਕ ਨਹੀਂ ਯਾਰ ਭਾਊ, ਓਕੇ ਰਿਪੋਰਟ ਆ, ਕਿਆ ਬਾਤਾਂ।
ਚੱਡਾ ਬਣਾ ਜੂਗਾ ਮਨਕਨੇ ਤੋਂ। ਅੱਸੀ ਚੋਂ ਮਾਨਤਾਨ ਕਰਦਾ।
ਇਹ ਸੀਗੇ ਐਨੀਮਲ ਸੱਜਣੋ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਟੌਪ ਦੇ ਪਸ਼ੂ ਵੀਡੀਓ ਦੇ ਵਿੱਚ ਆਪਾਂ ਕਵਰ ਕਰ ਲਏ ਆ, ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਆ ਮੈਂ ਦੇ ਸਰੀਰ ਤੇ ਨਾ ਮੈਂ ਨੇੜੇ ਜਾ ਕੇ ਤੁਹਾਨੂੰ ਨਾੜਾਂ ਵਿਖਾਵਾਂ, ਜਦੋਂ ਕੋਲੇ ਆਏ ਆ ਜਿਵੇਂ ਨਾ ਯਾਰ ਗੁੱਛੇ ਵੱਜੇ ਹੁੰਦੇ ਆਏ ਆ, ਤਾਂ ਹੀ ਕਰਮਾਂ ਵਾਲੀ ਦੁੱਧ ਦੇਊਗੀ। ਵੇਖੋ ਕੀ ਕਹਿਣੇ ਕੀ ਰਿਪੋਰਟਾਂ। ਧੰਨਵਾਦ ਆ, ਕਰਕੇ ਤਸੱਲੀ ਕਰਿਓ ਖਰੀਦਦਾਰੀ। ਸਾਰੇ ਭੈਣਾਂ ਭਰਾਵਾਂ ਦਾ ਇੰਨਾ ਪਿਆਰ ਸਤਿਕਾਰ ਦੇਣ ਲਈ ਦਿਲੋਂ ਰਿਣੀ। ਪਰਮਾਤਮਾ ਚੜ੍ਹਦੀ ਕਲਾ ਤੇ ਦਿਨ ਦੁੱਗਣੀ ਰਾਤ ਚੌਗਣੀ ਤੁਹਾਨੂੰ ਤਰੱਕੀ ਬਖਸ਼ੇ ਸੱਚਾ ਸਤਿਗੁਰ। ਜਿਹੜੇ ਭੈਣਾਂ ਭਰਾ ਤੁਸੀਂ ਇੰਨਾ ਪਿਆਰ ਦਿੰਦੇ ਹੋ, ਉਹ ਚੱਲੀ ਆ ਸੱਜਣੋ ਹਰਿਆਣੇ। ਉਹ ਵੱਡੀ ਮੈਂ ਦੀ ਪਿਛਲੀ ਵੀਡੀਓ ਤੁਹਾਨੂੰ ਵਿਖਾਈ ਸੀ, ਉਹ ਹਰਿਆਣੇ ਚੱਲੀ ਆ। ਇਹ ਜਿੱਥੇ ਜਿੱਥੇ ਇਹਨਾਂ ਦਾ ਦਾਣਾ ਪਾਣੀ ਉੱਥੇ ਉੱਥੇ ਚਲੀਆਂ ਜਾਣਗੀਆਂ ਕਰਮਾਂ ਵਾਲੀਆਂ। ਧੰਨਵਾਦ ਆ, ਵੀਡੀਓ ਨੂੰ ਐਂਡ ਤੱਕ।